ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਆਪਾਂ ਲੈ ਕੇ ਹਾਜ਼ਰ ਹਾਂ ਕਿਰਨਦੀਪ ਕੌਰ ਦੁਆਰਾ ਲਿਖੇ ਗਏ ਨਾਵਲ ਪਵਿੱਤਰ ਮੁਹੱਬਤ ਦਾ ਭਾਗ ਛੇਵਾਂ ਲੈ ਕੇ। ਉਮੀਦ ਹੈ ਤੁਹਾਨੂੰ ਅੱਜ ਦਾ ਇਹ ਭਾਗ ਵਧੀਆ ਲੱਗੇਗਾ। ਸੰਤੋਖ ਨੂੰ ਗੱਡੀ ਵਿੱਚ ਬਿਠਾ ਕੇ ਚਰਨੇ ਨੇ ਡਰਾਈਵਰ ਨੂੰ ਕਿਹਾ ਕਿ ਮੈਨੂੰ ਪਿੰਡ ਤੋਂ ਬਾਹਰ ਹੀ ਛੱਡ ਦੇਵੀਂ, ਪਰ ਬਾਈ ਸੰਤੋਖ ਨੂੰ ਇਹਨਾਂ ਦੇ ਘਰ ਛੱਡ ਕੇ ਆਵੀਂ, ਬਸ ਕਿਸੇ ਨੂੰ ਖਬਰ ਨਾ ਹੋਵੇ ਵੀ ਮੈਂ ਬਾਈ ਨੂੰ ਛੁਡਵਾਇਆ, ਐਵੇਂ ਲੋਕ ਫਿਰ ਗੱਲਾਂ ਕਰਨਗੇ। ਨਸੀਬ ਅੱਜ ਵੀ ਪੂਰੇ ਹੌਸਲੇ ਵਿੱਚ ਸੀ। ਪਹਿਲਾਂ ਵਾਂਗੂ ਅੱਜ ਵੀ ਉਹਨੇ ਰਾਣੋ ਨੂੰ ਕੋਈ ਕੰਮ ਨਹੀਂ ਕਰਨ ਦਿੱਤਾ। ਸਾਬਤ ਮੂੰਗੀ ਦੀ ਦਾਲ ਹਾਰੇ ਵਿੱਚ ਧਰਨੀ ਰੱਖ ਨਸੀਬ ਪੀੜ੍ਹੀ ਤੇ ਬੈਠੀ ਤਾਂ ਘਰ ਦੇ ਸਾਹਮਣੇ ਖਲੋਤੀ ਗੱਡੀ ਨੂੰ ਵੇਖ ਉਹ ਡਰ ਗਈ ਕਿ ਕਿਤੇ ਫਿਰ ਪੁਲਿਸ ਤਾਂ ਨਹੀਂ। ਨੈਬੇ ਤੇ ਬਲਵੀਰੇ ਨੂੰ ਨਸੀਬ ਨੇ ਆਵਾਜ਼ ਮਾਰੀ ਕਿ ਬਾਹਰ ਵੇਖੋ ਕੌਣ ਆ। ਨੈਬੇ ਤੇ ਬਲਵੀਰੇ ਨੇ ਬਾਹਰ ਵੇਖਿਆ ਤਾਂ ਦੋਹੇ ਭਾਈਆਂ ਤੋਂ ਖੁਸ਼ੀ ਵਿੱਚ ਕੁਝ ਬੋਲਿਆ ਨਾ ਗਿਆ ਤੇ ਨੈਬਾ ਭੱਜਿਆ ਭੱਜਿਆ ਆਪਣੀ ਭਾਬੀ, ਭੈਣ ਤੇ ਭਣੋਈਏ ਨੂੰ ਬਾਹਰ ਆਉਣ ਵਾਸਤੇ ਕਹਿਣ ਲੱਗਾ। ਨਸੀਬ ਤੇ ਰਾਣੋ ਦੋਹੇ ਬਾਹਰ ਗਈਆਂ ਤਾਂ ਵੇਖਿਆ ਬਲਵੀਰ ਤੇ ਡਰਾਈਵਰ ਦੋਹੇ ਸੰਤੋਖ ਨੂੰ ਬਾਹਾਂ ਦਾ ਸਹਾਰਾ ਦੇ ਅੰਦਰ ਲਈ ਆ ਰਹੇ ਸੀ। ਸੰਤੋਖ ਨੂੰ ਵੇਖ ਨਸੀਬ ਆਪਣੇ ਹੰਝੂਆਂ ਨੂੰ ਰੋਕ ਨਾ ਸਕੀ। ਨਸੀਬ ਦਾ ਦਿਲ ਕੀਤਾ ਕਿ ਸੰਤੋਖ ਨੂੰ ਬਾਹਾਂ ਵਿੱਚ ਲੈ ਲਵੇ। ਦੂਜੇ ਪਲ ਵੇਖਿਆ ਕਿ ਸੰਤੋਖ ਦੀ ਹਾਲਤ ਕਿਵੇਂ ਹੋ ਗਈ ਆ। ਬਲਵੀਰ ਨੇ ਡਰਾਈਵਰ ਨੂੰ ਪੁੱਛਿਆ ਕਿ ਸੰਤੋਖ ਭਾਈ ਇੱਥੋਂ ਤੱਕ ਕਿਵੇਂ ਪੁੱਜਿਆ, ਤਾਂ ਡਰਾਈਵਰ ਨੇ ਚਰਨੇ ਦੇ ਕਹਿਣ ਅਨੁਸਾਰ ਕੁਝ ਨਾ ਦੱਸਿਆ, ਬਲਕਿ ਇੰਨਾ ਕਿਹਾ ਕਿ ਕੋਈ ਰੱਬ ਦਾ ਨੇਕ ਬੰਦਾ ਸੀ ਜਿਸ ਨੇ ਤੁਹਾਡੇ ਬੰਦੇ ਨੂੰ ਛੁਡਵਾਇਆ, ਪਰ ਇਸ ਬੰਦੇ ਨੂੰ ਮੈਂ ਨਹੀਂ ਜਾਣਦਾ, ਬਸ ਤੁਹਾਡਾ ਪਤਾ ਦੱਸਿਆ ਕਿ ਇੱਥੇ ਛੱਡ ਆਵਾਂ। ਸਾਰੇ ਜਣੇ ਸੋਚੀ ਪੈ ਗਏ, ਪਰ ਨਸੀਬ ਨੂੰ ਬਹੁਤੀ ਹੈਰਾਨੀ ਨਾ ਹੋਈ ਕਿਉਂਕਿ ਉਸ ਨੂੰ ਪਤਾ ਸੀ ਕਿ ਚਰਨੇ ਨੇ ਦਿੱਤਾ ਵਾਅਦਾ ਪੂਰਾ ਕੀਤਾ। ਦੂਜੀ ਵਾਰ ਫੇਰ ਉਹਨੇ ਮੇਰੇ ਸਿਰ ਅਹਿਸਾਨ ਕੀਤਾ। ਸੰਤੋਖ ਸਿੰਘ ਲਈ ਰਾਣੋ ਨੇ ਮੰਜਾ ਬਿਸਤਰਾ ਵਿਛਾਇਆ। ਦੋਹੇ ਭਾਈ ਸੰਤੋਖ ਦੇ ਗਲ ਲੱਗ ਕੇ ਜਵਾਕਾਂ ਵਾਂਗੂ ਰੋਈ ਜਾ ਰਹੇ ਸੀ। ਨਸੀਬ ਨੇ ਆਪਣੀ ਜਜ਼ਬਾਤਾਂ ਨੂੰ ਕਾਬੂ ਕੀਤਾ ਤੇ ਬੋਲੀ, ਕਿਉਂ ਬਾਈ ਰੋਈ ਜਾਂਦੇ ਆ? ਤੁਹਾਡਾ ਭਾਈ ਘਰੇ ਆ ਗਿਆ, ਆਪਣੇ ਲਈ ਐਦੂ ਵੱਡੀ ਹੋਰ ਕੀ ਖੁਸ਼ੀ ਹੋ ਸਕਦੀ ਆ? ਪਰ ਚੰਦਰਿਆਂ ਨੇ ਵੇਖ ਨਿਰਦੋਸ਼ੀ ਨੂੰ ਕਿੰਨਾ ਕੁੱਟਿਆ, ਕੀੜੇ ਪੈ ਜਾਣ ਪਾਪੀਆਂ ਦੇ। ਨਸੀਬ ਦੇ ਦੱਬੇ ਹੰਝੂ ਆਪ ਮੁਹਾਰੇ ਵਹਿ ਤੁਰੇ। ਐਨੇ ਨੂੰ ਧਨਕੁਰ ਵੀ ਆਈ ਤੇ ਨਸੀਬ ਨੂੰ ਸੰਭਾਲਦਿਆਂ ਬੋਲੀ, ਪੁੱਤ ਤੇਰਾ ਸੁਹਾਗ ਜਿਉਂਦਾ ਜਾਗਦਾ ਬੈਠਾ, ਪੁੱਤ ਗੱਲਾਂ ਕਰ ਸੰਤੋਖ ਨਾਲ, ਉਹਦਾ ਹਾਲ ਚਾਲ ਪੁੱਛ। ਧਨਕੁਰ ਨੇ ਸੰਤੋਖ ਨੂੰ ਪੁੱਛਿਆ, ਕਿਵੇਂ ਆ ਸੰਤੋਖ ਪੁੱਤ? ਸੰਤੋਖ ਕੁਝ ਨਾ ਬੋਲਿਆ, ਬਸ ਬਿਟਰ ਬਿਟਰ ਸਾਰਿਆਂ ਵੱਲ ਝਾਕੀ ਗਿਆ, ਜਿਵੇਂ ਕਿਸੇ ਓਪਰੇ ਵਿਹੜੇ ਆ ਗਿਆ ਹੋਵੇ। ਨਸੀਬ ਨੇ ਸੰਤੋਖ ਦੇ ਹੱਥਾਂ ਨੂੰ ਆਪਣੇ ਹੱਥਾਂ ਵਿੱਚ ਘੁੱਟਿਆ ਤੇ ਕਿਹਾ, ਵੇਖ ਮੇਰੇ ਵੱਲ ਝਾਕ, ਮੈਂ ਨਸੀਬ ਤੇਰੀ। ਪਰ ਸੰਤੋਖ ਨਸੀਬ ਵੱਲ ਵੇਖ ਹੱਸ ਪਿਆ ਤੇ ਮੰਜੇ ਤੇ ਲੰਮਾ ਪੈ ਗਿਆ। ਧਨਕੁਰ ਨੇ ਕਿਹਾ, ਹਜੇ ਨਾ ਬੁਲਾਓ ਸੰਤੋਖ ਨੂੰ, ਲੱਗਦਾ ਹੈ ਜੇਲ੍ਹ ਤੋਂ ਆ ਬੌਲਾ ਜਾ ਹੋ ਗਿਆ, ਇਹਨੂੰ ਰੋਟੀ ਪਾਣੀ ਦਿਓ ਤੇ ਡਾਕਟਰ ਨੂੰ ਸੱਦ ਕੇ ਦਵਾਈ ਦਵਾਓ।
ਨਸੀਬ ਰੋਟੀ ਬਣਾਉਣ ਲੱਗੀ ਤਾਂ ਰਾਣੋ ਨੇ ਕਿਹਾ ਕਿ ਭਾਬੀ, ਤੂੰ ਬਾਈ ਕੋਲ ਬਹਿ ਜਾ, ਮੈਂ ਆਪੇ ਕਰ ਲੂੰ ਕੰਮ। ਨਸੀਬ ਨੇ ਸੰਤੋਖ ਨੂੰ ਰੋਟੀ ਖਵਾਈ ਤਾਂ ਸੰਤੋਖ ਨੇ ਰੋਟੀ ਨੂੰ ਫੜ ਦੋਹਾਂ ਹੱਥਾਂ ਨਾਲ ਵਾਰ-ਵਾਰ ਕੁੱਟਿਆ ਤੇ ਪਹਿਲੀ ਵਾਰ ਮੂੰਹੋਂ ਬੋਲਿਆ, ਅੱਜ ਰੋਟੀਆਂ ਪੋਲੀਆਂ ਬਣਾਈਆਂ, ਜਮਾ ਉਹਦੀਆਂ ਰੋਟੀਆਂ ਵਰਗੀਆਂ। ਨਸੀਬ ਫਿਰ ਰੋ ਪਈ ਤੇ ਬੋਲੀ, ਕਿਹਦੀਆਂ ਰੋਟੀਆਂ ਵਰਗੀਆਂ? ਪਰ ਸੰਤੋਖ ਹੁਣ ਕੁਝ ਨਾ ਬੋਲਿਆ, ਬਲਕਿ ਹੱਸਣ ਲੱਗ ਪਿਆ। ਸੰਤੋਖ ਖੌਰੇ ਕਿੰਨੀਆਂ ਕੁ ਰੋਟੀਆਂ ਖਾ ਗਿਆ। ਨਸੀਬ ਨੇ ਪਾਣੀ ਤੱਤੇ ਦੀ ਬਾਲਟੀ ਗੁਸਲਖਾਨੇ ਵਿੱਚ ਰੱਖੀ ਤੇ ਸੰਤੋਖ ਨੂੰ ਨਹਾਉਣ ਵਾਸਤੇ ਕਿਹਾ। ਨੈਬੇ ਤੇ ਬਲਵੀਰੇ ਨੇ ਸੰਤੋਖ ਨੂੰ ਸਹਾਰਾ ਦਿੱਤਾ ਤੇ ਗੁਸਲਖਾਨੇ ਕੋਲ ਛੱਡ ਆਏ, ਪਰ ਸੰਤੋਖ ਨੇ ਨੈਬੇ ਦੀ ਬਾਂਹ ਫੜ ਲਈ ਤੇ ਕਿਹਾ, ਤੇਰੇ ਤੋਂ ਨਹਾਉਣਾ ਮੈਂ। ਨਸੀਬ ਵੱਲ ਹੱਥ ਕਰ ਕਿਹਾ ਕਿ ਇਹਦੇ ਤੋਂ ਨਹੀਂ ਨਹਾਉਣਾ। ਨੈਬੇ ਨੇ ਨਸੀਬ ਵੱਲ ਵੇਖਿਆ। ਨਸੀਬ ਪਾਸੇ ਹੋ ਬੋਲੀ, ਬਾਈ ਤੂੰ ਨਵਾ ਦੇ ਚੱਲ। ਸੰਤੋਖ ਨੇ ਨਿੱਕੇ ਜਵਾਕਾਂ ਵਾਂਗ ਨੈਬੇ ਨੂੰ ਸਾਰੇ ਨੂੰ ਪਾਣੀ ਦੇ ਕੱਪ ਭਰ ਭਰ ਭਿਉਂ ਦਿੱਤਾ, ਪਰ ਨੈਬਾ ਕੁਝ ਨਾ ਬੋਲਿਆ ਤੇ ਬਚਪਨ ਦੇ ਦਿਨ ਯਾਦ ਕਰਨ ਲੱਗਿਆ ਕਿ ਛੋਟੇ ਹੁੰਦਿਆਂ ਜਦੋਂ ਇਹ ਚਾਰ ਕੁ ਸਾਲ ਦਾ ਸੀ ਤੇ ਮੈਂ ਸੱਤ ਵਰਿਆਂ ਦਾ, ਉਦੋਂ ਮੈਂ ਜਦੋਂ ਇਹਨੂੰ ਨਵਾਉਂਦਾ ਹੁੰਦਾ ਸੀ ਤਾਂ ਇਹ ਐ ਹੀ ਮੈਨੂੰ ਭਿਉਂਦਿਆ ਕਰਦਾ ਸੀ। ਨਹਾ ਕੇ ਸੰਤੋਖ ਨੂੰ ਕੁਝ ਸੁਰਤ ਆਈ। ਬਲਵੀਰ ਡਾਕਟਰ ਨੂੰ ਸੱਦ ਲਿਆਇਆ। ਡਾਕਟਰ ਨੂੰ ਵੇਖ ਸੰਤੋਖ ਡਰ ਗਿਆ, ਕਿਉਂਕਿ ਡਾਕਟਰ ਦੇ ਖਾਕੀ ਰੰਗ ਦੀ ਪੱਗ ਬੰਨੀ ਹੋਈ ਸੀ। ਸੰਤੋਖ ਬਲਵੀਰ ਨੂੰ ਚੁੰਬੜ ਗਿਆ, ਆ ਬਾਈ ਮੈਨੂੰ ਕੁੱਟੂਗਾ, ਮੈਂ ਕੁਝ ਨਹੀਂ ਕੀਤਾ, ਮੈਂ ਕੁਝ ਨਹੀਂ ਕੀਤਾ। ਡਾਕਟਰ ਸੰਤੋਖ ਨੂੰ ਵੇਖ ਸਮਝ ਗਿਆ ਸੀ ਕਿ ਸੰਤੋਖ ਡਰਿਆ ਹੋਇਆ ਦਿਮਾਗੀ ਤੌਰ ਤੇ ਵੀ। ਪੁਲਿਸ ਨੇ ਇਹਨੂੰ ਟੌਰਚਰ ਕੀਤਾ ਹੋਣਾ, ਇਹਨੂੰ ਠੀਕ ਹੋਣ ਲੱਗਿਆ ਕੁਝ ਟਾਈਮ ਲੱਗੂ, ਪਰ ਠੀਕ ਹੋ ਜਾਊ, ਸ਼ਹਿਰੋਂ ਆ ਦਵਾਈਆਂ ਲੈ ਆਇਓ। ਡਾਕਟਰ ਚਲਾ ਗਿਆ। ਸੰਤੋਖ ਦੇ ਵਾਪਸ ਆਉਣ ਦੀ ਗੱਲ ਪੂਰੇ ਪਿੰਡ ਵਿੱਚ ਫੈਲ ਗਈ ਸੀ। ਜਿਹਨੂੰ ਵੀ ਪਤਾ ਲੱਗਦਾ ਉਹ ਸੰਤੋਖ ਦਾ ਪਤਾ ਲੈਣ ਆਉਂਦਾ। ਜੀਤ ਨੂੰ ਜਦੋਂ ਇਹ ਗੱਲ ਪਤਾ ਲੱਗੀ ਤਾਂ ਉਹਦੀ ਹੈਰਾਨੀ ਦੀ ਕੋਈ ਹੱਦ ਨਾ ਰਹੀ ਕਿ ਸੰਤੋਖ ਛੁੱਟ ਕਿਵੇਂ ਗਿਆ। ਐਨੀ ਮੁਸ਼ਕਿਲ ਨਾਲ ਉਹਨੂੰ ਜੇਲ੍ਹ ਭੇਜਿਆ ਸੀ, ਪਰ ਕੌਣ ਹੋਇਆ ਇਹਨੂੰ ਛੁਡਵਾਉਣ ਵਾਲਾ? ਮੈਂ ਤਾਂ ਐਡੀ ਚੋਟੀ ਦਾ ਜ਼ੋਰ ਲਾਇਆ ਸੀ, ਪਹਿਲਾਂ ਨਸੀਬ ਨੂੰ ਹਥਿਆਉਣ ਦਾ ਤੇ ਫਿਰ ਜ਼ਮੀਨ ਨੂੰ, ਪਰ ਆਹ ਸਾਲਾ ਕੌਣ ਹੋਇਆ, ਕੌਣ ਹੋਇਆ ਜਿਹਨੇ ਇੰਨੀ ਰਕਮ ਦੇ ਕੇ ਸੰਤੋਖ ਨੂੰ ਜੇਲ੍ਹ ਤੋਂ ਬਾਹਰ ਕਰ ਦਿੱਤਾ? ਚਰਨੇ ਨੇ ਆਪਣੇ ਚਾਰੇ ਦੋਸਤਾਂ ਨੂੰ ਕਹਿ ਦਿੱਤਾ ਸੀ ਕਿ ਜੀਤ ਨੂੰ ਮੈਂ ਆਪਣੇ ਹੱਥੀਂ ਸਜ਼ਾ ਦੇਵਾਂਗਾ, ਤੁਸੀਂ ਬਾਈ ਆਪਣਾ ਕੰਮ ਕਰ ਸਕਦੇ ਹੋ। ਬਸ ਮੈਂ ਪਿੰਡ ਵਿੱਚ ਬੁਰੇ ਕੰਮ ਕਰਨ ਵਾਲਿਆਂ ਦੇ ਕੰਨ ਹੀ ਕਰਵਾਉਣੇ ਸੀ ਕਿ ਜੇ ਅੱਗੇ ਤੋਂ ਕੋਈ ਗਲਤ ਹਰਕਤ ਕਰੂ ਤਾਂ ਸ਼ਾਮੋ ਵਾਣੀਏ ਵਾਲਾ ਹਾਲ ਹੋਊਗਾ। ਹੁਣ ਪਿੰਡ ਵਿੱਚ ਛੇਤੀ ਕਿਤੇ ਕੋਈ ਗਲਤ ਕੰਮ ਨਹੀਂ ਕਰਦਾ, ਜੇ ਕੋਈ ਕਰਦਾ ਹੋਇਆ ਤਾਂ ਮੈਂ ਆਪਣੇ ਭਾਈਆਂ ਨੂੰ ਯਾਦ ਕਰੂੰ। ਦਿਲਾਵਰ, ਬਸ ਭਾਈ ਤੂੰ ਖੁਸ਼ ਰਹਿ, ਤੇਰੇ ਭਾਈ ਤੇਰੇ ਨਾਲ ਖੜੇ ਆ। ਚਿੜੀ ਵਿੱਚ ਵੱਡਾ ਬਾਬਾ ਜੋ ਆਪਣੇ ਪਿੰਡ ਗਿਆ ਹੋਇਆ ਸੀ, ਰੌਲੇ ਗੋਲੇ ਨੂੰ ਕੁਝ ਥੰਮਿਆ ਵੇਖ ਵਾਪਸ ਬੁਰਜ ਪਿੰਡ ਦੀ ਝਿੜੀ ਆ ਗਿਆ। ਚਰਨੇ ਨੂੰ ਪਤਾ ਲੱਗਿਆ ਤਾਂ ਉਸੇ ਵੇਲੇ ਝਿੜੀ ਵੱਲ ਗਿਆ। ਸਾਰੇ ਕਿਤੇ ਬੌਕਰ ਬੁਹਾਰੀ ਕੀਤੀ, ਬਿਸਤਰਿਆਂ ਨੂੰ ਬਾਹਰ ਕੱਢਿਆ। ਬਾਬੇ ਲਈ ਚਾਹ ਬਣਾਉਣ ਵਾਸਤੇ ਉਹ ਦੁੱਧ ਪਹਿਲਾਂ ਹੀ ਲੈ ਆਇਆ ਸੀ। ਚਰਨੇ ਵੱਲ ਵੇਖ ਬਾਬਾ ਬੋਲਿਆ, ਕੀ ਗੱਲ ਚਰਨਿਆ, ਬੁਝਿਆ ਜਿਹਾ ਲੱਗਦਾ? ਚਰਨਾ, ਕੁਝ ਨਹੀਂ ਬਾਬਾ ਜੀ, ਹੁਣ ਤੁਹਾਡੇ ਲੜ ਲੱਗੇ ਆ, ਬਸ ਬਖਸ਼ੋ। ਬਾਬਾ, ਭਾਈ ਆਪਦਾ ਕੰਮ ਚਾੜ ਲਿਆ ਤੂੰ ਸਿਰੇ? ਚਰਨਾ, ਇੱਕ ਕੰਮ ਹੋ ਗਿਆ, ਬਸ ਇੱਕ ਰਹਿ ਗਿਆ ਬਾਬਾ ਜੀ, ਉਹ ਵੀ ਹੁਣ ਪੂਰਾ ਕਰ ਦੇਣਾ। ਬਾਬਾ, ਭਾਈ ਪ੍ਰਸ਼ਾਦਾ ਛਕਣਾ, ਲਿਆਇਆ ਕੁਝ ਖਾਣ ਨੂੰ ਤੂੰ? ਚਰਨਾ, ਬਾਬਾ ਜੀ ਗਜਾ ਕਰ ਲਿਆਉਣਾ ਮੈਂ, ਹੁਣ ਮੈਂ ਆਪਦੇ ਘਰ ਨਹੀਂ ਰਹਿੰਦਾ, ਆਪਦਾ ਸਾਰਾ ਹਿੱਸਾ ਮੈਂ ਵੇਚ ਦਿੱਤਾ। ਬਾਬਾ, ਕਿਉਂ ਭਾਈ ਚਰਨਿਆ, ਐਡੀ ਕੀ ਬਿਪਤਾ ਆ ਗਈ ਸੀ? ਚਰਨਾ, ਬਸ ਬਾਬਾ ਜੀ ਕੁਝ ਮਜਬੂਰੀ ਸੀ। ਬਾਬਾ, ਭਾਈ ਚਰਨਿਆ ਸੰਗਤ ਆ ਰਹੀ ਆ, ਲੱਗਦਾ ਪਿੰਡ 'ਚ ਮੇਰੇ ਆਉਣ ਦਾ ਪਤਾ ਲੱਗ ਗਿਆ। ਚਰਨੇ ਨੇ ਨਿਗਾਹ ਨਾਲ ਵੇਖਿਆ ਤਾਂ ਨਸੀਬ ਨੂੰ ਦੂਰੋਂ ਹੀ ਪਛਾਣ ਲਿਆ। ਨਸੀਬ ਨੂੰ ਝਿੜੀ ਵੱਲ ਆਉਂਦਿਆਂ ਵੇਖ ਚਰਨਾ ਖੁਸ਼ ਹੋ ਗਿਆ। ਚਰਨੇ ਨੂੰ ਵੇਖ ਬਾਬਾ ਬੋਲਿਆ ਕਿ ਲੱਗਦਾ ਚਰਨਿਆ ਤੇਰੇ ਜਾਣ ਪਛਾਣ ਵਾਲੇ ਆਉਂਦੇ ਆ, ਜਿਹੜਾ ਇੰਨਾ ਖੁਸ਼ ਹੋਇਆ ਫਿਰਦਾ ਆ। ਚਰਨੇ ਨੇ ਬਾਬੇ ਨੂੰ ਕਿਹਾ ਕਿ ਬਾਬਾ ਜੀ ਸੰਤੋਖ ਦੇ ਘਰੋਂ ਨਸੀਬ ਆ ਰਹੀ ਆ। ਨਸੀਬ ਨੇ ਬਾਬੇ ਦੇ ਪੈਰੀ ਹੱਥ ਲਾਏ ਤੇ ਚਰਨੇ ਵੱਲ ਵੇਖ ਉਹਨੇ ਚਰਨੇ ਦੇ ਪੈਰ ਛੂਹ ਲਏ, ਪਰ ਚਰਨਾ ਇੱਕ ਪਾਸੇ ਹੋ ਗਿਆ। ਨਸੀਬ ਦੇ ਅੱਖ ਵਿੱਚੋਂ ਇੱਕ ਹੰਝੂ ਚਰਨੇ ਦੇ ਪੈਰ ਤੇ ਡਿੱਗ ਪਿਆ। ਨਿੱਘਾ ਜਿਹਾ ਹੰਝੂ ਦਾ ਇੱਕ ਤੁਪਕਾ ਚਰਨੇ ਦੇ ਦਿਲ ਵਿੱਚ ਵਹਿ ਗਿਆ। ਉਹ ਸੋਚ ਰਿਹਾ ਸੀ ਕਿ ਨਸੀਬ ਦੀਆਂ ਅੱਖਾਂ ਵਿੱਚ ਅੱਜ ਵੀ ਹੰਝੂ ਕਿਉਂ? ਨਸੀਬ ਤੇ ਧਨਕੁਰ ਆਪਣੇ ਘਰੋਂ ਪ੍ਰਸ਼ਾਦਾ ਬਣਾ ਕੇ ਲਿਆਈਆਂ ਸੀ। ਚਰਨੇ ਨੇ ਸਿੱਧੇ ਵਾਲਾ ਝੋਲਾ ਧਨਕੁਰ ਤੋਂ ਫੜਿਆ। ਬਾਬਾ ਨਸੀਬ ਦੀ ਬੁੱਕਲ ਵੇਖ ਸਮਝ ਗਿਆ ਸੀ ਕਿ ਨਸੀਬ ਨੂੰ ਨਿੱਕਾ ਨਿਆਣਾ ਹੋਣ ਵਾਲਾ। ਆਪਣੀ ਵਡਿਆਈ ਕਰਦਿਆਂ ਬਾਬਾ ਬੋਲਿਆ ਕਿ ਸਾਡੀ ਦਵਾਈ ਸ਼ਰਤੀਆ, ਜਿਹਦੇ ਬੱਚਾ ਨਾ ਹੁੰਦਾ ਹੋਵੇ ਉਹਦੇ ਨਿਉ ਜੜ ਲੱਗਦੀ ਆ। ਨਸੀਬ ਦਾ ਬਾਬੇ ਦੀਆਂ ਗੱਲਾਂ ਵਿੱਚ ਧਿਆਨ ਨਹੀਂ ਸੀ, ਉਹ ਤਾਂ ਸਿਰਫ ਚਰਨੇ ਦਾ ਮਨੋ ਮਨੀ ਧੰਨਵਾਦ ਕਰ ਰਹੀ ਸੀ ਤੇ ਸੋਚ ਰਹੀ ਸੀ, ਵੇ ਚਰਨਿਆ ਤੂੰ ਤਾਂ ਕਿਸੇ ਜਨਮ ਦਾ ਮੇਰੇ ਤੇ ਚੜਿਆ ਅਹਿਸਾਨ ਲਾ ਰਿਹਾ, ਖੌਰੇ ਕਿਹੜੇ ਜਨਮ ਵਿੱਚ ਆਪਾਂ ਇਕੱਠੇ ਹੋਏ ਹੋਵਾਂਗੇ। ਕੋਈ ਰਿਸ਼ਤਾ ਵੀ ਨਹੀਂ ਹੈ ਤੇਰੇ ਨਾਲ, ਪਰ ਫਿਰ ਵੀ ਤੂੰ ਕੋਈ ਰਿਸ਼ਤਾ ਨਿਭਾ ਰਿਹਾ, ਪਵਿੱਤਰ ਮੁਹੱਬਤ ਵਰਗਾ ਰਿਸ਼ਤਾ। ਨਸੀਬ ਨੂੰ ਸੋਚਾਂ ਵਿੱਚੋਂ ਧਨਕੁਰ ਨੇ ਕੱਢਿਆ ਤਾਂ ਨਸੀਬ ਨੇ ਆਸਾ-ਪਾਸਾ ਵੇਖਿਆ, ਚਰਨਾ ਕਿਤੇ ਵੀ ਨਹੀਂ ਸੀ। ਨਸੀਬ ਨੇ ਬਾਬੇ ਅੱਗੇ ਸੰਤੋਖ ਦਾ ਹਾਲ ਦੱਸਿਆ ਤੇ ਅਰਦਾਸ ਕਰਵਾਈ ਕਿ ਉਹ ਜਲਦੀ ਠੀਕ ਹੋ ਜਾਵੇ। ਜਾਂਦੀਆਂ ਹੋਈਆਂ ਦੋਹਾਂ ਨੂੰ ਵੇਖ ਚਰਨੇ ਨੇ ਧਨਕੁਰ ਨੂੰ ਆਵਾਜ਼ ਮਾਰੀ, ਚਾਚੀ ਆਉਂਦੇ ਸੋਮਵਾਰ ਨੂੰ ਪੁੰਨਿਆ ਸੰਦੇਹਾ ਆ ਜਿਓ। ਮਾੜਾ ਜਾ। ਧਨਕੁਰ, ਚੰਗਾ ਭਾਈ ਚਰਨਿਆ।
ਆ ਜਾਂਗੇ। ਸੰਤੋਖ ਸਿੰਘ ਨੂੰ ਘਰ ਆਇਆਂ ਤਿੰਨ ਚਾਰ ਦਿਨ ਹੋ ਗਏ ਸੀ, ਪਰ ਹਜੇ ਤੱਕ ਪੁਲਿਸ ਦਾ ਢਾਹਿਆ ਤਸ਼ੱਦਦ ਉਹਦੇ ਜ਼ਿਹਨ ਵਿੱਚ ਸੀ। ਰਾਣੋ ਆਪਣੀ ਭਾਬੀ ਦਾ ਖਿਆਲ ਰੱਖਦੀ, ਪਰ ਨਸੀਬ ਨੂੰ ਸੰਤੋਖ ਤੇ ਤਰਸ ਆਉਂਦਾ। ਨੈਬਾ ਤੇ ਬਲਵੀਰਾ ਦੋਹੇ ਭਾਈ ਸੰਤੋਖ ਦੇ ਆਲੇ ਦੁਆਲੇ ਰਹਿੰਦੇ ਕਿ ਬਾਈ ਪਹਿਲਾਂ ਠੀਕ ਹੋ ਜੇ। ਨੈਬਾ ਆਪਣੇ ਬਾਈ ਸੰਤੋਖ ਦੇ ਨਾਲ ਨਾਲ ਰਹਿੰਦਾ ਤੇ ਬਚਪਨ ਦੀਆਂ ਗੱਲਾਂ ਯਾਦ ਕਰਵਾਉਂਦਾ, ਪਰ ਸੰਤੋਖ ਹਜੇ ਤੱਕ ਗਹਿਰੇ ਸਦਮੇ ਵਿੱਚ ਸੀ। ਨਸੀਬ ਕੌਰ ਸੰਤੋਖ ਦੇ ਕੋਲ ਬੈਠ ਉਹਨੂੰ ਪਿਆਰ ਭਰੀਆਂ ਗੱਲਾਂ ਦੱਸਦੀ ਰਹਿੰਦੀ ਤਾਂ ਕਿ ਸੰਤੋਖ ਨੂੰ ਕੁਝ ਯਾਦ ਆ ਜਾਵੇ। ਨਸੀਬ ਨੇ ਸੰਤੋਖ ਦਾ ਹੱਥ ਫੜਿਆ ਤੇ ਆਪਣੇ ਢਿੱਡ ਉੱਪਰ ਰੱਖਦਿਆਂ ਬੋਲੀ, ਆ ਵੇਖ ਆਪਣੇ ਪਿਆਰ ਦੀ ਨਿਸ਼ਾਨੀ, ਨਿੱਕੀ ਜਿਹੀ ਜਿੰਦ। ਤੂੰ ਕਹਿੰਦਾ ਹੁੰਦਾ ਸੀ ਨਾ ਵੀ ਆਪਣੇ ਵਿਹੜੇ ਕਿਲਕਾਰੀਆਂ ਵੱਜਣ, ਕੋਈ ਨਿੱਕਾ ਨਿਆਣਾ ਖੇਡਦਾ ਫਿਰਦਾ ਹੋਵੇ ਤੇ ਤੇਰੇ ਨਾਲ ਚੌੜ ਕਰੇ, ਵੇਖ ਆਪਣਾ ਬੱਚਾ। ਸੰਤੋਖ ਨੇ ਨਸੀਬ ਦਾ ਹੱਥ ਪਾਸੇ ਕੀਤਾ ਤੇ ਬੋਲਿਆ, ਭੁੱਖ ਲੱਗੀ ਆ, ਰੋਟੀ ਲਾ ਦੇ ਹੁਣੇ ਹੁਣੇ। ਸੰਤੋਖ ਸਿੰਘ ਘਰ ਤੋਂ ਬਾਹਰ ਨਹੀਂ ਸੀ ਨਿਕਲਦਾ, ਪਰ ਜੀਤ ਨੂੰ ਜਦੋਂ ਇਸ ਗੱਲ ਦਾ ਪਤਾ ਲੱਗਿਆ ਕਿ ਸੰਤੋਖ ਨੂੰ ਚਰਨੇ ਨੇ ਆਪਣੀ ਜ਼ਮੀਨ ਵੇਚ ਕੇ ਛੁਡਵਾਇਆ, ਤਾਂ ਉਹ ਅੱਗ ਬਬੂਲਾ ਹੋ ਉੱਠਿਆ ਤੇ ਪਿੰਡ ਦੇ ਹਰ ਬੰਦੇ ਕੋਲ ਉਹਨੇ ਇਹ ਗੱਲ ਪਹੁੰਚਾਈ। ਹਰ ਕੋਈ ਨਸੀਬ ਨੂੰ ਚਰਨੇ ਨਾਲ ਮਾੜੀ ਦੱਸਣ ਲੱਗਿਆ। ਚਰਨੇ ਨੂੰ ਜਦੋਂ ਇਸ ਗੱਲ ਦਾ ਪਤਾ ਲੱਗਿਆ ਤਾਂ ਉਹਨੂੰ ਆਪਣੀ ਫਿਕਰ ਛੱਡ ਨਸੀਬ ਦੀ ਚਿੰਤਾ ਹੋਈ ਕਿ ਨਸੀਬ ਲੋਕਾਂ ਦੇ ਤਾਨਿਆਂ ਨੂੰ ਕਿਵੇਂ ਸਹਿਨ ਕਰੂਗੀ। ਜੀਤ ਨੇ ਇਸ ਗੱਲ ਨੂੰ ਚਰਚੇ ਦਾ ਵਿਸ਼ਾ ਬਣਾ ਦਿੱਤਾ ਸੀ। ਜੀਤ ਨੇ ਸ਼ਿੰਦੋ ਨੂੰ ਸੱਦ ਇਹ ਗੱਲ ਬਾਰੇ ਪੁੱਛਿਆ ਤਾਂ ਉਹ ਨਿਰਉੱਤਰ ਹੋ ਗਈ। ਸ਼ਿੰਦੋ, ਚੱਲ ਉਹਦੀ ਚੀਜ਼ ਸੀ, ਵੇਚਤੀ ਕਰਤੀ, ਆਪਾਂ ਕੀ ਲੈਣਾ? ਜੀਤ, ਇਹੀ ਤਾਂ ਤੈਨੂੰ ਪਤਾ ਨਹੀਂ ਜਾਤੇ, ਪੰਜ ਕਿੱਲੇ ਸੀ ਝੋਟੇ ਦੇ ਸਿਰ ਵਰਗੇ, ਤੇਰੇ ਹੱਥਾਂ ਵਿੱਚੋਂ ਇਉਂ ਲੈ ਗਿਆ। ਕਿਹਦੀ ਖਾਤਰ? ਹਾਂ, ਉਸ ਆਪਣੀ ਮਸ਼ੂਕ ਨਸੀਬ ਖਾਤਰ। ਸ਼ਿੰਦੋ, ਪਰ ਜੇ ਉਹ ਨਸੀਬ ਨਾਲ ਹੁੰਦਾ ਤਾਂ ਸੰਤੋਖ ਨੂੰ ਛੁਡਵਾਉਣ ਨਾਲ ਉਹਦਾ ਕੀ ਫਾਇਦਾ ਹੁੰਦਾ ਸੀ? ਜੀਤ, ਉਹ ਤਾਂ ਨਸੀਬ ਦੇ ਦਿਲ ਵਿੱਚ ਥਾਂ ਬਣਾਉਂਦਾ ਤਾਂ ਕਿ ਕਬੂਤਰੀ ਹੋਰ ਹੱਥ ਨਾ ਜਾਵੇ। ਸ਼ਿੰਦੋ, ਮੈਂ ਤਾਂ ਬਥੇਰੀ ਟੋਕੇ ਵੇਖੀ ਆ, ਪਰ ਲੱਗਦੀ ਨਹੀਂ ਵੀ ਚਰਨੇ ਨਾਲ ਮਾੜੀ ਹੋ। ਜੀਤ ਨੇ ਸ਼ਿੰਦੋ ਨੂੰ ਆਪਣੇ ਵੱਲ ਖਿੱਚਦਿਆਂ ਕਿਹਾ, ਲੈ ਆਪਣਾ ਕਿਹੜਾ ਪਤਾ ਕਿਸੇ ਨੂੰ। ਦੋਹਾਂ ਦਾ ਮਿੰਨਾ ਹਾਸਾ ਅਸਮਾਨੀ ਗੁੰਜਣ ਲੱਗਿਆ। ਦਿਨ ਲੰਘਦੇ ਗਏ। ਨਸੀਬ ਦਾ ਚਿੜੀ ਵੱਲ ਜ਼ਿਆਦਾ ਧਿਆਨ ਰਹਿੰਦਾ ਕਿ ਹੋ ਸਕਦਾ ਮੇਰੀ ਸ਼ਰਧਾ ਅਨੁਸਾਰ ਸੰਤੋਖ ਠੀਕ ਹੀ ਹੋ ਜਾਵੇ। ਹੌਲੀ-ਹੌਲੀ ਸੰਤੋਖ ਦੀ ਸਿਹਤ ਵਿੱਚ ਫਰਕ ਪੈਣਾ ਸ਼ੁਰੂ ਹੋ ਗਿਆ ਸੀ। ਹੁਣ ਉਹ ਪਹਿਲਾਂ ਵਾਂਗ ਡਰਨੋਂ ਹਟ ਗਿਆ ਸੀ। ਨਸੀਬ ਦੇ ਕੋਲ ਰਹਿੰਦਾ। ਨਸੀਬ ਨੂੰ ਸੰਤੋਖ ਦਾ ਉਹਦੇ ਕੋਲ ਬੈਠਣਾ ਚੰਗਾ ਲੱਗਦਾ। ਹਰ ਰੋਜ਼ ਨਸੀਬ ਸੰਤੋਖ ਨੂੰ ਨਾਲ ਲੈ ਕੇ ਚਿੜੀ ਵੱਲ ਮੱਥਾ ਟੇਕਣ ਜਾਂਦੀ। ਨਸੀਬ ਦਾ ਜਾਪਾ ਵੀ ਨੇੜੇ ਆ ਰਿਹਾ ਸੀ। ਨੈਬਾ ਤੇ ਬਲਵੀਰਾ ਪਹਿਲਾਂ ਹੀ ਦਾਈ ਨੂੰ ਕਹਿ ਆਏ ਸੀ ਕਿ ਰਾਤ ਬਰਾਤੇ ਲੋੜ ਪਈ ਤਾਂ ਆ ਜੀਂ ਤਾਈ। ਦੋਹਾਂ ਭਾਈਆਂ ਵਿੱਚ ਵੱਛੀ ਨੂੰ ਖੜਾਉਣ ਦਾ ਅਵੱਲਾ ਹੀ ਚਾਅ ਸੀ। ਚਰਨਾ ਨਸੀਬ ਵੱਲ ਦੇਖਦਾ ਤਾਂ ਮਨੋ ਮਨੀ ਹੀ ਖੁਸ਼ ਹੋ ਜਾਂਦਾ ਸੀ।
ਵੱਖਰਾ ਸਕੂਨ ਮਿਲਦਾ ਸੀ ਉਹਨੂੰ। ਨਸੀਬ ਦਾ ਸੰਤੋਖ ਪ੍ਰਤੀ ਪ੍ਰੇਮ ਵੇਖ ਉਹ ਰੱਬ ਅੱਗੇ ਅਰਦਾਸ ਕਰਦਾ ਕਿ ਬੁਰੀ ਨਜ਼ਰ ਤੋਂ ਬਚਾਈ ਇਹਨਾਂ ਨੂੰ। ਜੀਤ ਆਪਣੇ ਮਨ ਵਿੱਚ ਹੁਣ ਵੱਡੀ ਸਕੀਮ ਬਣਾਈ ਬੈਠਾ ਸੀ। ਮੁੱਛਾਂ ਵਿੱਚ ਹੱਸਦਾ ਜੀਤ ਮੱਘਰ ਨੂੰ ਬੋਲਿਆ, ਜੇ ਨਸੀਬ ਸਾਡੀ ਨਹੀਂ ਹੋਈ, ਹੁਣ ਚਰਨੇ ਦੀ ਵੀ ਨਹੀਂ ਦੇਣੀ। ਵੇਖੀ ਚੱਲ, ਐਸੀ ਚਾਲ ਖੇਡੂੰ ਕਿ ਨਸੀਬ ਦਾ ਘਰ ਹੀ ਖੀਰੂ ਖੀਰੂ ਹੋ ਜੂ। ਜਿਹੜਾ ਨਸੀਬ ਦੇ ਗੋਡੀ ਲੱਗ ਲੱਗ ਬਹਿੰਦੇ ਆ, ਫਿਰ ਇਹ ਨਸੀਬ ਨੂੰ ਘਰੋਂ ਬਾਹਰ ਕੱਢਣਗੇ। ਬਲਦੀ ਇੱਕ ਚਿੰਗਾਰੀ ਸਿੱਟਣ ਦੀ ਦੇਰ ਆ। ਜੀਤ ਸੰਤੋਖ ਦਾ ਪਤਾ ਲੈਣ ਉਹਨਾਂ ਦੇ ਘਰ ਗਿਆ। ਨੈਬੇ ਤੇ ਬਲਵੀਰੇ ਤਾਂ ਖੇਤ ਗਏ ਹੋਏ ਸੀ। ਘਰ ਵਿੱਚ ਸੰਤੋਖ, ਨਸੀਬ ਤੇ ਰਾਣੋ ਹੀ ਸੀ। ਰਾਣੋ ਨਲਕਾ ਗੇੜ ਤੌੜਾ ਭਰ ਰਹੀ ਸੀ। ਨਸੀਬ ਤੇ ਸੰਤੋਖ ਦੋਹੇ ਮੰਜੇ ਤੇ ਬੈਠੇ ਸੀ। ਜੀਤ ਨੂੰ ਵੇਖ ਨਸੀਬ ਨੇ ਮੱਥੇ ਤਿਉੜੀ ਪਾ ਲਈ। ਰਾਣੋ ਨੇ ਸਤਿ ਸ਼੍ਰੀ ਅਕਾਲ ਬੁਲਾਈ। ਜੀਤ ਘਰ ਦੇ ਸੁੱਖ ਸਾਂਦ ਪੁੱਛ ਅੰਦਰ ਆਉਣ ਲੱਗਿਆ ਤਾਂ ਨਸੀਬ ਨੇ ਦੂਰੋਂ ਹੀ ਕਿਹਾ, ਬਾਈ ਵਰਗੇ ਤਾਂ ਘਰੇ ਹੈ ਨਹੀਂ, ਖੇਤ ਗਏ ਹੋਏ ਆ। ਜੀਤ ਭੂਰੀਆਂ ਮੁੱਛਾਂ ਨੂੰ ਵੱਟ ਦਿੰਦਾ ਬੋਲਿਆ, ਮੈਂ ਤਾਂ ਸੰਤੋਖ ਦਾ ਪਤਾ ਲੈਣ ਆਇਆ ਸੀ, ਕਿਵੇਂ ਆ ਹੁਣ? ਨਸੀਬ, ਠੀਕ ਆ ਤਾਂ ਮਹਾਰਾਜ ਨੇ ਕਰਨਾ ਮੇਰਾ ਬੰਦਾ, ਪਰ ਜਿਹੜੇ ਨੇ ਵੀ ਮੇਰੇ ਭਗਤ ਬੰਦੇ ਨੂੰ ਫਸਾਉਣ ਦੀ ਕੋਸ਼ਿਸ਼ ਕੀਤੀ ਆ, ਉਹਦਾ ਕੱਖ ਨਾ ਰਹੇ। ਜੀਤ ਚੁੱਪ ਕਰਕੇ ਸੰਤੋਖ ਕੇ ਘਰੋਂ ਬਾਹਰ ਆਇਆ ਤੇ ਸੋਚਣ ਲੱਗਿਆ ਕਿ ਚੰਗਾ ਹੋਇਆ ਦੋਹੇ ਖੇਤ ਆ, ਮੈਂ ਉੱਥੇ ਹੀ ਜਾਣਾ। ਜੀਤ ਨੇ ਮੱਘਰ ਦੇ ਕੰਨ ਵਿੱਚ ਕੁਝ ਕਿਹਾ ਤੇ ਆਪ ਨੈਬੇ ਕੇ ਖੇਤਾਂ ਵੱਲ ਨੂੰ ਹੋ ਤੁਰਿਆ। ਨੈਬਾ ਤੇ ਬਲਵੀਰਾ ਦੋਹੇ ਵੱਟਾਂ ਕੱਢ ਰਹੇ ਸੀ। ਜੀਤ ਦੂਰੋਂ ਹੀ ਬੋਲਿਆ, ਉਹ ਕਿਵੇਂ ਹੋ ਬਾਈ, ਸ਼ਾਹ ਸੂ ਲੈ ਲਓ ਮਾੜਾ ਮੋਟਾ, ਤੜਕੇ ਹੀ ਲੱਗ ਜਾਂਦੇ ਆ ਕੰਮ ਕਰਨ। ਨੈਬਾ, ਕੰਮ ਤਾਂ ਬੰਦੇ ਦੇ ਕਰਮ ਹੁੰਦੇ ਆ ਭਾਈ ਨੈਬਿਆ, ਆ ਜਾ ਬਹਿ ਜਾ। ਬਲਵੀਰਾ, ਅੱਜ ਕਿਵੇਂ ਆਉਣੇ ਹੋ ਗਏ? ਜੀਤ, ਸੰਤੋਖ ਦਾ ਪਤਾ ਲੈਣ ਗਿਆ ਸੀ, ਮਾੜੀ ਹੋਈ ਵਿਚਾਰੇ ਨਾਲ। ਐਨੇ ਨੂੰ ਮੱਘਰ ਵੀ ਆ ਗਿਆ। ਹੋਰ ਬਈ, ਉਹ ਤਾਂ ਭਲਾ ਹੋਵੇ ਚਰਨੇ ਦਾ, ਜਿਹਨੇ ਆਪਦੀ ਪੈਲੀ ਵੇਚ ਸੰਤੋਖ ਛੁਡਵਾ ਦਿੱਤਾ। ਜੀਤ ਗੱਲ ਨੂੰ ਵਧਾਉਣ ਲੱਗਿਆ, ਨੈਬੇ, ਭਲਾ ਚਰਨੇ ਦੀ ਕੋਈ ਸਕੀਰੀ ਸਕੂਰੀ ਆ ਸੰਤੋਖ ਦੇ ਸਹੁਰਿਆਂ ਨਾਲ? ਬਲਵੀਰਾ, ਨਾ ਓਏ ਜੀਤ, ਪਰ ਤੈਨੂੰ ਕਿਹਨੇ ਕਿਹਾ ਵੀ ਚਰਨੇ ਨੇ ਆਪਦੀ ਪੈਲੀ ਸੰਤੋਖ ਨੂੰ ਛੁਡਵਾਉਣ ਲਈ ਵੇਚੀ ਆ? ਜੀਤ, ਲੈ ਸਾਰੇ ਪਿੰਡ ਵਿੱਚ ਗੱਲ ਫਿਰ ਗਈ, ਤੈਨੂੰ ਪਤਾ ਨਹੀਂ। ਨੈਬਾ, ਨਹੀਂ ਬਈ ਸਾਨੂੰ ਨਹੀਂ ਪਤਾ, ਪਰ ਸਾਨੂੰ ਨਹੀਂ ਪਤਾ ਵੀ ਚਰਨੇ ਨੇ ਪੈਲੀ ਵੇਚੀ ਆ। ਮੱਘਰ, ਮੈਂ ਤਾਂ ਕਈ ਵਾਰ ਤੁਹਾਡੀ ਭਾਬੀ ਨਸੀਬ ਨੂੰ ਝਿੜੀ ਵਿੱਚ ਚਰਨੇ ਨਾਲ ਗੱਲਾਂ ਕਰਦਿਆਂ ਵੇਖਿਆ। ਮੈਂ ਕਿਹਾ ਕਿਤੇ ਕੋਈ ਸਕੀਰੀ ਆ, ਤਾਂ ਹੀ ਖੜੀ ਗੱਲਾਂ ਕਰਦੀ ਹੋ। ਜੀਤ ਨੇ ਨੈਬੇ ਤੇ ਬਲਵੀਰੇ ਦੇ ਮੂੰਹ ਵੱਲ ਵੇਖਿਆ। ਦੋਹਾਂ ਦੇ ਮੂੰਹ ਨਾਖੁਸ਼ ਜਿਹੇ ਵੇਖ ਜੀਤ ਫਿਰ ਬੋਲਿਆ, ਹੋਰ ਭਾਈ ਪਿੰਡ ਵਿੱਚ ਨੂੰਹ ਧੀ ਦੀ ਗੱਲ ਐ ਹੁੰਦੀ, ਜਰੀ ਨਹੀਂ ਜਾਂਦੀ। ਨਸੀਬ ਨੂੰ ਕਿਹੋ ਵੀ ਝਿੜੀ ਨਾ ਜਾਇਆ ਕਰੇ।
ਜੀਤ ਤੇ ਮੱਘਰ ਦੋਹੇ ਖੇਤੋਂ ਆਪਣੇ ਘਰ ਆ ਗਏ। ਜੀਤ, ਲੈ ਮਗਰਾ, ਨਸੀਬ ਦੇ ਬੂਹੇ ਹਰ ਥਿਉਂ ਬੰਦ ਕਰਤੇ ਆਪਾਂ, ਹੁਣ ਅਗਲੇ ਵਾਰ ਲਈ ਤਿਆਰ ਰਹਿ ਬਸ। ਉਸ ਨਸੀਬ ਨੂੰ ਨਾ ਘਰ ਦੀ ਛੱਡਣਾ ਨਾ ਘਾਟ ਦੀ। ਨੈਬਾ ਤੇ ਬਲਵੀਰਾ ਦੋਹੇ ਖੇਤੋਂ ਆਏ। ਸੰਤੋਖ ਹੁਣ ਅੱਗੇ ਨਾਲੋਂ ਕਾਫੀ ਠੀਕ ਸੀ। ਨਸੀਬ ਨੂੰ ਪੂਰਾ ਮਹੀਨਾ ਸੀ ਪਈ ਹੋਈ ਨਸੀਬ ਨੂੰ ਵੇਖ ਨੈਬਾ ਬਲਵੀਰ ਨੂੰ ਬੋਲਿਆ, ਬਾਈ ਜੀਤ ਦੀਆਂ ਗੱਲਾਂ ਤੈਨੂੰ ਕਿਵੇਂ ਲੱਗੀਆਂ? ਬਲਵੀਰ, ਨਸੀਬ ਭਾਬੀ ਭਾਵੇਂ ਲੱਖ ਚੰਗੀ ਆ, ਪਰ ਆਪਾਂ ਭਾਬੀ ਨੂੰ ਕਹਿ ਦਿਆਂਗੇ ਵੀ ਝਿੜੀ ਨਾ ਜਾਇਆ ਕਰੇ। ਨੈਬਾ, ਸਹੀ ਗੱਲ ਆ ਬਾਈ ਤੇਰੀ, ਮੈਂ ਵੀ ਨਹੀਂ ਚਾਹੁੰਦਾ ਵੀ ਆਪਣੀ ਭਾਬੀ ਨੂੰ ਕੋਈ ਗਲਤ ਕਹੇ, ਆਪਣਾ ਘਰ ਖਰਾਬ ਹੋਵੇ। ਦੂਜੇ ਦਿਨ ਧਨਕੁਰ ਆਈ ਤੇ ਨਸੀਬ ਨੂੰ ਝਿੜੀ ਵਿੱਚ ਜਾਣ ਦਾ ਕਹਿਣ ਲੱਗੀ, ਪਰ ਨਸੀਬ ਦੇ ਬੋਲਣ ਤੋਂ ਪਹਿਲਾਂ ਹੀ ਨੈਬੇ ਨੇ ਕਹਿ ਦਿੱਤਾ ਕਿ ਚਾਚੀ ਹੁਣ ਨਸੀਬ ਨੂੰ ਨਾ ਲਿਜਾਇਆ ਕਰ, ਐਵੇਂ ਜੇ ਵੱਟ-ਵੁੱਟ 'ਚ ਅੜਕ ਕੇ ਗਿਰ ਗਈ ਤਾਂ ਪੰਗਾ ਖੜਾ ਹੋ ਜੂ। ਧਨਕੁਰ, ਲੈ ਵੇ ਨੈਬਿਆ, ਤੈਨੂੰ ਕੀ ਪਤਾ, ਬਹੂ ਜੇ ਤੋਰਾ ਫੇਰਾ ਕਰੂ ਇਹਨੂੰ ਚੰਗਾ, ਜਾਪੇ ਵਾਰੀ ਔਖੀ ਨਾ ਹੋਊਗੀ। ਚੱਲ ਨਸੀਬ ਚੱਲੀਏ। ਨੈਬੇ ਤੇ ਬਲਵੀਰੇ ਨੇ ਵੀ ਬਹੁਤਾ ਜ਼ੋਰ ਨਾ ਲਾਇਆ ਤੇ ਧਨਕੁਰ ਨਸੀਬ ਨੂੰ ਨਾਲ ਲੈ ਝਿੜੀ ਵੱਲ ਤੁਰ ਪਈ। ਦੋਹਾਂ ਭਾਈਆਂ ਨੇ ਸਕੀਮ ਬਣਾਈ ਕਿ ਆਪਾਂ ਅੱਜ ਇਹਨਾਂ ਦੇ ਮਗਰ ਚੱਲ ਕੇ ਵੇਖਦੇ ਆਂ ਵੀ ਨਸੀਬ ਚਰਨੇ ਨੂੰ ਬੁਲਾਉਂਦੀ ਆ ਕਿ ਨਹੀਂ। ਬਾਬੇ ਨੂੰ ਮੱਥਾ ਟੇਕ ਨਸੀਬ ਤੇ ਧਨਕੁਰ ਬੈਠ ਗਈਆਂ। ਚਰਨਾ ਰੋਜ਼ਾਨਾ ਵਾਂਗ ਬਾਟੀਆਂ 'ਚ ਚਾਹ ਲਿਆਇਆ ਤੇ ਦੋਹਾਂ ਨੂੰ ਫੜਾ ਮੁੜ ਬਾਹਰ ਚਲਿਆ ਗਿਆ। ਦੋਹੇ ਭਾਈ ਓਹਲੇ ਇਹ ਸਭ ਵੇਖ ਰਹੇ ਸੀ, ਪਰ ਨਾ ਤਾਂ ਚਰਨੇ ਨੇ ਨਸੀਬ ਨੂੰ ਬੁਲਾਇਆ ਤੇ ਨਾ ਹੀ ਨਸੀਬ ਨੇ। ਨੈਬਾ ਤੇ ਬਲਵੀਰ ਦੋਹੇ ਇੱਕੋ ਵਾਰੀ ਬੋਲੇ ਕਿ ਸਾਨੂੰ ਪਤਾ ਸਾਡੀ ਭਾਬੀ ਗਲਤ ਨਹੀਂ। ਜੀਤ ਦਾ ਕੋਈ ਦਾ ਪੇਚ ਨਾ ਚੱਲਿਆ। ਉਹ ਬਹੁਤ ਕੋਸ਼ਿਸ਼ਾਂ ਕਰ ਰਿਹਾ ਸੀ ਕਿ ਨਸੀਬ ਉੱਪਰ ਗਲਤ ਇਲਜ਼ਾਮ ਲਗਾ ਕੇ ਮੈਂ ਘਰ ਵਿੱਚ ਇਹਨੂੰ ਬਦਨਾਮ ਕਰ ਦਿਊਂਗਾ, ਪਰ ਨਸੀਬ ਦੇ ਸਿਦਕ ਨੇ ਜੀਤ ਨੂੰ ਕਿਸੇ ਕੋਸ਼ਿਸ਼ ਵਿੱਚ ਕਾਮਯਾਬ ਨਹੀਂ ਸੀ ਹੋਣ ਦਿੱਤਾ। ਚਰਨੇ ਨੇ ਜੀਤ ਦੀਆਂ ਸਾਰੀਆਂ ਹਰਕਤਾਂ ਦਾ ਪਤਾ ਸੀ, ਪਰ ਉਹ ਚੁੱਪ ਸੀ। ਸਵੇਰ ਦੇ ਤਿੰਨ ਕੁ ਵਜੇ ਨਸੀਬ ਦੇ ਦਰਦਾਂ ਸ਼ੁਰੂ ਹੋ ਗਈਆਂ। ਰਾਣੋ ਨੇ ਆਪਦੇ ਭਾਈ ਬਲਵੀਰੇ ਨੂੰ ਦੱਸਿਆ ਤੇ ਉਦੋਂ ਹੀ ਬਲਵੀਰਾ ਦਾਈ ਨੂੰ ਸੱਦ ਲਿਆਇਆ। ਸੰਤੋਖ ਦਾ ਚਿਹਰਾ ਖਿੜ ਗਿਆ। ਨੈਬਾ ਤੇ ਬਲਵੀਰਾ ਸੰਤੋਖ ਨੂੰ ਕਹਿ ਰਹੇ ਸੀ ਕਿ ਬਾਈ ਆਪਣੇ ਘਰੇ ਨਿੱਕੇ ਦਾ ਜਵਾਕ ਆ ਜਾਊ, ਆਪਾਂ ਉਹਨੂੰ ਖੜਾਇਆ ਕਰਾਂਗੇ। ਸੰਤੋਖ ਨੇ ਆਪਣੇ ਭਾਈਆਂ ਨੂੰ ਜੱਫੀ ਪਾ ਲਈ, ਪਰ ਸੰਤੋਖ ਕਿਸੇ ਨਾਲ ਵੀ ਖੁੱਲ੍ਹ ਕੇ ਗੱਲ ਨਹੀਂ ਸੀ ਕਰਦਾ, ਵਿੱਚੇ ਵਿੱਚ ਬੁੱਝ ਗਿਆ ਸੀ। ਦੋਹੇ ਭਾਈ ਚਾਹੁੰਦੇ ਸੀ ਕਿ ਸੰਤੋਖ ਨਸੀਬ ਨਾਲ ਪਹਿਲਾਂ ਵਾਂਗੂ ਰਹਿਣ ਲੱਗੇ। ਤਿੰਨੇ ਭਰਾ ਸਵਾਦ ਦੇ ਬਾਹਰ ਖੜੇ ਸੀ। ਰਾਣੋ ਦਾਈ ਕੋਲ ਆਪਣੀ ਭਾਬੀ ਨੂੰ ਸੰਭਾਲ ਰਹੀ ਸੀ। ਘੰਟੇ ਇੱਕ ਬਾਅਦ ਰਾਣੋ ਬਾਹਰ ਆਈ। ਤਿੰਨੇ ਭਰਾ ਆਪਣੀ ਭੈਣ ਰਾਣੋ ਨੂੰ ਪੁੱਛਣ ਲੱਗੇ, ਰਾਣੋ ਨਿੱਕੇ ਜਵਾਕ ਨੂੰ ਬਾਹਰ ਲਿਆ ਕੇ ਵਿਖਾ, ਕੀ ਆਇਆ ਆਪਣੇ ਘਰ?
ਰਾਣੋ ਦੀਆਂ ਅੱਖਾਂ ਭਰ ਆਈਆਂ, ਉਹਦੇ ਤੋਂ ਬੋਲਿਆ ਨਾ ਗਿਆ। ਨੈਬਾ, ਕੀ ਹੋਇਆ ਰਾਣੋ, ਕਿਉਂ ਰੋਈ ਜਾਂਦੀ ਆ? ਸੰਤੋਖ ਦੀਆਂ ਅੱਖਾਂ ਵਿੱਚੋਂ ਹੰਝੂ ਵਹਿ ਤੁਰੇ। ਅੱਜ ਪਹਿਲੀ ਵਾਰ ਉਹ ਬੋਲਿਆ, ਕੀ ਹੋਇਆ ਮੇਰੀ ਨਸੀਬ ਨੂੰ ਰਾਣੋ? ਸੰਤੋਖ ਸਵਾਤ ਅੰਦਰ ਆ ਗਿਆ। ਦਾਈ ਦੇ ਹੱਥਾਂ ਵਿੱਚ ਚੰਨ ਵਰਗਾ ਜਵਾਕ ਵੇਖ ਸੰਤੋਖ ਨੇ ਨਸੀਬ ਵੱਲ ਨਿਗਾਹ ਮਾਰੀ। ਨਸੀਬ ਦੇ ਬੁੱਲਾਂ ਤੇ ਹਾਸਾ ਆਪ ਮੁਹਾਰੇ ਆ ਗਿਆ, ਜਿਵੇਂ ਜਾਪੇ ਦੀ ਪੀੜ ਸੰਤੋਖ ਦੇ ਠੀਕ ਹੋਣ ਨੇ ਘੱਟ ਕਰ ਦਿੱਤੀ ਹੋਵੇ। ਰਾਣੋ ਨੇ ਆਪਣੇ ਭਾਈਆਂ ਨੂੰ ਦੱਸਿਆ ਕਿ ਮੈਨੂੰ ਤਾਂ ਨਸੀਬ ਭਾਬੀ ਨੇ ਕਿਹਾ ਸੀ ਵੀ ਬਾਹਰ ਜਾ ਕੇ ਰੋਣ ਲੱਗ ਪਵੀਂ, ਹੋ ਸਕਦਾ ਸੰਤੋਖ ਨੂੰ ਮੇਰਾ ਸਭ ਕੁਝ ਯਾਦ ਆ ਜਾਵੇ। ਬਸ ਭਾਬੀ ਦੀ ਗੱਲ ਵਿੱਚ ਦਮ ਸੀ। ਜਦੋਂ ਮੈਂ ਬਾਹਰ ਆਈ ਤੇ ਰੋਣ ਲੱਗੀ ਤਾਂ ਬਾਈ ਨੂੰ ਨਸੀਬ ਭਾਬੀ ਦਾ ਫਿਕਰ ਹੋਇਆ, ਤਾਂ ਹੀ ਉਹ ਅੰਦਰ ਭੱਜ ਗਿਆ। ਵੈਸੇ ਆਪਣੇ ਬਹੁਤ ਸੋਹਣਾ ਭਤੀਜਾ ਹੋਇਆ, ਮੈਂ ਸੋਹਣੇ ਜਿਹੇ ਮੁੰਡੇ ਦੀ ਭੂਆ ਬਣ ਗਈ। ਬਲਵੀਰ ਨੇ ਬਾਹਰ ਗੇਟ ਤੇ ਇੱਕ ਨਿੰਮ ਦੀ ਟਾਹਣੀ ਟੰਗ ਦਿੱਤੀ ਤਾਂ ਕਿ ਘਰ ਆਉਣ ਵਾਲਿਆਂ ਨੂੰ ਪਤਾ ਲੱਗ ਜਾਵੇ ਕੋਈ ਨਿੱਕਾ ਨਿਆਣਾ ਹੋਇਆ, ਅਗਲਾ ਆਵਾਜ਼ ਨਾ ਮਾਰੇ। ਚੰਦਕੁਰ ਨਸੀਬ ਦੇ ਕੋਲ ਹੀ ਸੀ। ਪੂਰੇ ਘਰ 'ਚ ਖੁਸ਼ੀ ਦਾ ਮਾਹੌਲ ਸੀ। ਸੰਤੋਖ ਸਿੰਘ ਪਹਿਲਾਂ ਵਾਂਗ ਬਿਲਕੁਲ ਠੀਕ ਹੋ ਗਿਆ ਸੀ। ਮੁੰਡੇ ਦਾ ਨਾਮ ਨੈਬੇ ਤੇ ਬਲਵੀਰ ਨੇ ਗੁਰਵਿੰਦਰ ਸਿੰਘ ਰੱਖਿਆ। ਸੰਤੋਖ ਨਸੀਬ ਦਾ ਖਾਸ ਖਿਆਲ ਰੱਖਦਾ। ਨਸੀਬ ਨੂੰ ਚਰਨੇ ਦੀ ਬਹੁਤ ਯਾਦ ਆ ਰਹੀ ਸੀ। ਉਹ ਸੋਚਦੀ ਸੀ ਕਿ ਛੇਤੀ ਚਰਨੇ ਨੂੰ ਮੇਰੇ ਮੁੰਡੇ ਹੋਣ ਦੀ ਗੱਲ ਪਤਾ ਲੱਗੇ। ਦੂਜੇ ਹੀ ਦਿਨ ਚਰਨਾ ਗਜ਼ਾ ਲੈਣ ਸੰਤੋਖ ਕੇ ਘਰ ਆਇਆ। ਜਦੋਂ ਉਹਨੂੰ ਪਤਾ ਲੱਗਿਆ ਕਿ ਨਸੀਬ ਨੇ ਮੁੰਡੇ ਨੂੰ ਜਨਮ ਦਿੱਤਾ, ਉਹ ਬਹੁਤ ਖੁਸ਼ ਹੋਇਆ। ਨਸੀਬ ਨੂੰ ਬਾਹਰ ਵਧਾਇਆ ਗਿਆ। ਸਭ ਤੋਂ ਪਹਿਲਾਂ ਸਾਰਾ ਹੀ ਟੱਬਰ ਝਿੜੀ ਵੱਲ ਮੱਥਾ ਟੇਕਣ ਗਿਆ। ਗੁਰਵਿੰਦਰ ਸਵਾ ਮਹੀਨੇ ਦਾ ਹੋ ਗਿਆ ਸੀ। ਧੰਨਵਾਦ ਜੀ ਸਾਰਿਆਂ ਦਾ ਅੱਜ ਦਾ ਇਹ ਭਾਗ ਸੁਣਨ ਦੇ ਲਈ। ਬਾਕੀ ਕੱਲ ਦੀ ਵੀਡੀਓ 'ਚ ਲੈ ਕੇ ਹਾਜ਼ਰ ਹੋਵਾਂਗੇ ਜੀ। ਬਣੇ ਰਹੋ ਚੈਨਲ ਦੇ ਨਾਲ।